ਚੋਟੀ ਦਾ। ਜੇ ਮੰਦਰ ਰੇਡ ਪਾਵੇ ਤੇ ਗੱਲਾਂ ਟਿਕਾਣੇ ਲੱਗ ਜਾਣਗੀਆਂ। ਚਾਰ ਸੌ ਪਰ ਸੁਰਿੰਦਰ ਕਾਰੇ ਗੱਲ ਨਾ ਹੋਈ ਜਾਂਦੀ।
ਲਓ ਕੀਪਾ ਕਬੱਡੀ ਪਾਉਂਦੀ ਵਾਦਾ ਹੋਇਆ ਇੱਕ ਪਾਸੇ। ਆ ਕੌਣ ਹੈ? ਆ ਕੌਣ? ਮੈਨੂੰ ਲੱਗਦਾ ਜਗਤਾਰ ਸੋਨੀ ਦਾ ਵੀਰ, ਪਰ ਸਾਹਮਣੇ ਕੁਲਦੀਪ ਤਲਵੰਡੀ ਦਾ ਪੁਆਇੰਟ ਆਪਣੇ ਟੀਮ ਲਈ।
ਓ ਕੰਮ
ਮੰਦਰ ਫੇਰ ਆ ਗਿਆ,
ਆ ਗਿਆ।
ਸੋਨੀ ਨਗਰ ਕੌਂਸਲ ਸਾਰੇ ਭਰਾ, ਜੇ ਸੇਰੂ ਸੱਪ ਟੱਚ ਕਰਦੇ ਗੱਲਾਂ ਵੱਖਰੀਆਂ ਹੋਣਗੀਆਂ। ਮੰਦਰ ਬੜਾ ਪਤੰਦਰ, ਦੰਦਾਂ ਨਹੀਂ ਭੇਤ ਮਿੱਤਰੋ। ਆ ਮੰਦਰ ਕੋੜ ਕੋੜ ਵਾਲਾ ਵੇਖੋ, ਕਬੱਡੀ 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 ਕਬੱਡੀ, ਪਰ ਦੂਸਰੇ ਪਾਸੇ
ਕਿ ਆਏ ਨਹੀਂ ਦਬਦਾ ਸੌਖਾ ਨਹੀਂ ਤੇਰਾ ਯਾਰ ਪੁਰਾਣਾ ਪਾਪੀ ਐ। ਆਏ ਨਹੀਂ ਦਬਦਾ ਸੌਖਾ ਨਹੀਂ ਤੇਰਾ ਯਾਰ ਪੁਰਾਣਾ ਪਾਪੀ ਐ। ਉਧਰ ਦਰਸ਼ਨ ਕਰਨੈਲ ਬਾਈ ਵੱਲੋਂ ਮੰਦਰ ਨੂੰ ਸੌ, ਦਰਸ਼ਨ ਖੋਸਾ ਕੋਟ ਕਰੋੜ। ਵੰਸ ਮੋਰ ਇੱਕ ਹੋਰ, ਵੰਸ ਮੋਰ ਇੱਕ ਹੋਰ ਮੰਦਰ ਬਾਈ ਇੱਕ ਹੋਰ।
ਉਧਰ ਨਗਰ ਕੌਂਸਲ ਦੇ ਭਰਾ ਕਹਿੰਦੇ ਵੀ ਜੇ ਮੰਦਰ ਕਬੱਡੀ ਪਾਵੇਗਾ ਤੇ ਇਕਵੰਜਾ ਸੌ ਦਿੱਤਾ ਜਾਣਾ।
ਇਕਵੰਜਾ ਸੌ, ਇਕਵੰਜਾ ਸੌ ਹਰੇਕ ਰੇਡ ਤੇ ਬਾਈ ਜਸਪ੍ਰੀਤ ਯੂ ਐਸ ਏ ਵੱਲੋਂ, ਨਾਨਕ ਸਿੰਘ ਯੂ ਐਸ ਏ ਦੇ ਬੇਟੇ ਆ ਬਾਈ ਜਸਪ੍ਰੀਤ ਯੂ ਐਸ ਏ ਵੱਲੋਂ। ਮੰਦਰ ਦੀ ਹਰ ਰੇਡ ਪੰਜ ਸੌ ਦੀ ਆ, ਮੰਦਰ ਦੀ ਹਰ ਰੇਡ ਪੰਜ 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 ਸੌ।
ਫਾਈਨਲ ਦੀਆਂ ਟੀਮਾਂ ਤਖਤੂਪੁਰਾ ਤੇ ਮਾਨੂਕੇ ਗਿੱਲ।
ਸੁਰਿੰਦਰ, ਜੇ ਚੰਨੀ ਮੰਦਰ ਬਾਈ ਇੱਕ ਰੇਡ ਪਾਉਣੀ ਆ ਯਾਰ, ਰੁਕ ਜਾਓ
ਹਾਂਜੀ, ਪਾਓ ਜੀ ਪਾਓ। ਮੰਦਰ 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 ਬਾਈ ਆ ਇੱਧਰ।
ਇੱਕ ਮਿੰਟ ਸੁਰਿੰਦਰ, ਮੰਦਰ ਬਾਈ ਇੱਕ ਰੇਡ
ਨਗਰ ਕੌਂਸਲ ਵਾਲੇ ਭਰਾਵਾਂ ਵੱਲੋਂ ਮੰਦਰ ਦੀ ਕਬੱਡੀ ਇਕਵੰਜਾ ਸੌ ਦੀ। ਮਨਦੀਪ ਚੱਕ ਬੈਗ
ਆ ਕੋਟ ਕਰੋੜੀਆ।
ਕਾਕਾ ਪੰਡਤ ਜੀ ਸਾਡੇ ਪ੍ਰਸਿੱਧ ਕਬੱਡੀ ਖਿਡਾਰੀ ਕਾਕਾ ਪੰਡਤ ਜੀ ਉਹਨਾਂ
ਛਪੰਜਾ ਸੌ ਦੀ, ਪੰਜ ਸੌ ਮੇਰੇ ਵੱਲੋਂ ਆ, ਛਪੰਜਾ ਸੌ ਦੀ।
ਇੱਕ ਗੱਲ ਬੱਬੂ, ਸੁਰਿੰਦਰ ਇੱਕ ਮਿੰਟ, ਬੱਬੂ ਬਾਈ, ਬੱਬੂ ਬਾਈ ਬਾਇਆ ਯਾਰ, ਬੱਬੂ ਬਾਈ ਬਾਬੇ ਦੀ ਕਿਰਪਾ ਨਾਲ ਨਾ ਮੇਲਾ ਸਫਲ ਹੋ ਗਿਆ ਯਾਰ।
ਵੱਲੋਂ। ਸੂਬੇ ਤੇ ਸੂਬੇ ਤੇ
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੈ ਵੀ ਮਨਦੀਪ, ਸੂਬੇ ਤੇ ਮੰਦਰ ਦੇ ਲਈ ਸਾਡੇ ਕਾਕਾ ਪੰਡਤ ਜੀ ਕੋਲ ਕੋਲ ਪ੍ਰਸਿੱਧ ਕਬੱਡੀ ਖਿਡਾਰੀ, ਉਹਨਾਂ ਵੱਲੋਂ ਇੱਕ ਇੱਕ ਸੌ ਦੇ ਵੱਡੇ ਮਾਣ ਪਿਆਰ ਮਿਲਦੇ ਆ।
ਕਾਕਾ ਪੰਡਤ ਕੋਟ ਕਰੋੜ ਯਾਰ ਆ ਸਾਡਾ। ਓ ਆ ਗਿਆ,
ਆ ਗਿਆ ਪੁਰਾਣਾ ਪਾਪੀ ਆ ਗਿਆ। ਇਹ ਕਾਕੇ ਪੰਡਤ ਦਾ ਯਾਰ ਆ ਗਿਆ। ਤੇ ਕਹਿੰਦੇ ਮੰਦਰ ਅੱਜ ਦਾ ਮੇਲਾ ਬਣਾ ਗਿਆ। ਜਿਉਂਦਾ ਰਹੇ ਮੰਦਰਾਂ ਸਾਰੇ ਸਾਡੇ।
ਚੱਕ, ਇਹ ਸਿਫਾਰਸ਼ ਤੇ ਖੜਾਇਆ ਸੀ ਅੱਜ ਮੰਦਰ ਨੂੰ, ਵਿਆਹ ਤੋਂ ਲੈ ਕੇ ਆਏ ਅਸੀਂ।
ਬਹੁਤ ਬਹੁਤ ਧੰਨਵਾਦ ਯਾਰ।
ਰੂਪਾ ਸਾਡਾ ਗੋਲੇ ਵਾਲੀ ਆ।
ਵਾਕਈ ਆ ਗੁਰਚਰਨ ਬਾਈ ਚਾਲੀ ਸਾਲਾਂ ਦਾ ਜਿਹੜੇ ਮੈਚ ਨੇ ਨਾ ਦਿਲ ਖੁਸ਼ ਕਰਤਾ ਲੋਕਾਂ ਦਾ। ਇੱਕ ਇੱਕ ਮਿੰਟ ਬਾਈ, ਇੱਕ ਮਿੰਟ।
ਦੁੱਖੀ ਤੌਰ ਤੇ ਆ ਗਏ ਬਾਈ ਬਲਕਰਨ ਸਿੰਘ ਜੀ ਮੱਲੀ।